ਉਹ ਨਹੀਂ ਚੱਲਦਾ ਰਹੀ।
ਉਹ ਤਾਰਾਂ ਵੀ ਤਾਰਾਂ ਮੁੰਡਿਓ।
ਇਹ pipeline ਪੈ ਰਹੀ ਹੈ। ਇਧਰੋਂ ਸਾਡੇ ਵਖਰਦਾਰ ਜਿਹੜੇ ਸਾਡੇ ਫੋਰਮੈਨ,
ਉਹ ਚੇਅਰਮੈਨ ਸਾਹਿਬ,
ਉਧਰ ਚੇਅਰਮੈਨ ਸਾਹਿਬ ਜਗਦੇਵ ਸਿੰਘ, ਇੱਧਰ ਸਾਡਾ ਗੋਰਾ
ਇਹ ਲਾਣੇਦਾਰ ਸਾਹਿਬ,
ਲਾਣੇਦਾਰ ਗੋਰਾ ਸਿੰਘ।
ਮੈਨੂੰ ਕਮੈਂਟ ਮੈਨੂੰ ਕਮੈਂਟਰੀ ਕਰਨਾ। ਇਹ ਸਾਡੇ ਪ੍ਰਧਾਨ ਸਾਹਿਬ ਨੇ, ਬਲਾਕ ਸੰਮਤੀ ਮੈਂਬਰ ਜਗਦੀਪ ਸਿੰਘ ਜੱਸੂਵਾਲ। ਇਹਦੀ ਮਿੱਟੀ ਲਾਈ ਜਾਏਗੀ। ਇਹ ਬਖਸ਼ੀ ਵਾਲੇ ਤੋਂ ਵੀਰ ਜੀ ਸਾਡੇ ਪੰਮਾ ਰੈਮ ਸੰਗਰੇੜੀ ਵਾਲੇ, ਉਹ ਵੀਰ ਜੀ ਬਹਾਦਰਪੁਰ ਬਹਾਦਰਪੁਰ ਦੀ ਟੀਮ ਚੋਂ ਆਏ ਨੇ।
ਉਹਨਾਂ ਨੇ ਹੁਣ ਤੱਕ ਟਰੈਕਟਰ ਚਲਾਏ ਨੇ, ਗੱਡੀ ਤਾਂ ਉਹਨਾਂ ਨੂੰ ਹੁਣੇ ਮਿਲੀ ਹੈ। ਕਿਹੜੇ ਪਾਸੇ?
ਵੱਧ ਨਹੀਂ ਹੈਗਾ, ਸਹੀ ਹੈ, ਸਹੀ ਹੈ। ਇਹ ਸਾਡੇ
ਹੋਰ ਬਟਾ ਲਾਏ ਖਾਲੀ ਹੈ ਨਾ ਪੰਮੇ।
ਇਹ ਯੂਥ ਵਿੰਗ ਦੇ ਪ੍ਰਧਾਨ ਨੇ ਸਾਡੇ, ਬਾਰ ਐਸੋਸੀਏਸ਼ਨ ਦੇ ਜਿਹੜੇ ਠੇਕੇ ਹੁੰਦੇ ਨੇ ਉਹਨਾਂ ਦੇ ਪ੍ਰਧਾਨ ਨੇ ਇਹ। ਇਹ ਜਿਹੜੇ ਪਿੱਛੇ ਆ ਰਹੇ ਨੇ ਬਖਸ਼ੀ ਵਾਲੇ ਤੋਂ ਨੇ ਵੀਰ ਜੀ, ਇਹ ਅਧੀਆ ਠੇਕਾ ਪ੍ਰਧਾਨ ਨੇ। ਮਾਂ ਸਦਕੇ, ਮਾਂ ਸਦਕੇ।